ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਤੁਹਾਡਾ ਸਵਾਗਤ ਹੈ ਜੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ ਨਾ। ਅੱਜ ਤੁਹਾਨੂੰ ਮਿੱਤਰੋ ਤਕਰੀਬਨ ਦੂਜੇ ਕੁ ਸੂਏ ਸੂਈ ਵੀ ਮੱਝ ਦਿਖਾ ਰਹੇ ਆ, ਤੇ ਜੋ ਬਾਈ ਦੇ ਦੱਸਣ ਮੁਤਾਬਕ ਚਾਰ ਕੁ ਮਹੀਨਿਆਂ ਦੀ ਗੱਭਣ ਆ, ਤੇ ਬਾਕੀ ਡਿਟੇਲ ਸਾਰੀ ਤੁਹਾਨੂੰ ਬਾਅਦ ਚ ਦੇ ਦਿੰਦੇ। ਪਹਿਲਾਂ ਜਿਹੜੇ ਸੱਜਣ ਮਿੱਤਰ ਆਪਣੇ ਚੈਨਲ ਨਾਲ ਨਵੇਂ ਜੁੜੇ ਨੇ, ਆਪਣੇ ਚੈਨਲ ਨੂੰ Jot Dairy Farm ਨੂੰ ਫੋਲੋ ਤੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਤੁਹਾਡੇ ਤੱਕ ਹਰ ਇੱਕ ਵੀਡੀਓ ਪਹੁੰਚਦੀ ਹੋਵੇ ਤੇ ਨਵੀਂ ਤੋਂ ਨਵੀਂ ਵੀਡੀਓ ਆਪਣੇ ਕੋਲ ਲਗਾਤਾਰ ਵੀਡੀਓ ਆਉਂਦੀਆਂ ਰਹਿੰਦੀਆਂ। ਆਪਣਾ ਪਿੰਡ ਆ ਮਿੱਤਰੋ Mehta ਤੇ ਜ਼ਿਲ੍ਹਾ ਬਰਨਾਲਾ। ਫੋਨ ਨੰਬਰ ਆਪਣਾ ਵੀਡੀਓ ਬਣਵਾਉਣ ਲਈ ਸਤਾਨਵੇਂ ਸੱਤ ਸੌ ਇਕਾਨਵੇਂ ਸਤਾਨਵੇਂ ਸੱਤ ਸੌ ਇਕਾਨਵੇਂ ਉਣਾਹਠ ਪੰਜ ਸੌ ਗਿਆਰਾਂ। ਤੇ ਜਿਹੜੇ ਸੱਜਣ ਮਿੱਤਰ ਨੂੰ ਚੰਗੀ ਤੋਂ ਚੰਗੀ ਗੱਭਣ ਝੋਟੀ ਦੀ ਕੱਟੀਆਂ ਦੀ ਜ਼ਰੂਰਤ ਹੁੰਦੀ ਆ, ਤੇ ਆਪਣੇ ਚੈਨਲ ਨੂੰ ਫੋਲੋ ਤੇ ਜ਼ਰੂਰ ਸ਼ੇਅਰ ਕਰਕੇ ਰੱਖਿਆ ਕਰੋ, ਕਿਉਂਕਿ ਆਪਣੇ ਕੋਲੇ ਮਿੱਤਰੋ ਲਗਾਤਾਰ ਬੂਰੀਆਂ, ਨੀਲੀ ਰਾਵੀ ਤੇ ਮੋਹਰਾ ਆਦਿ ਹਰ ਇੱਕ ਨਸਲ ਦੀਆਂ ਕੱਟੀਆਂ ਤੁਹਾਨੂੰ ਮਿਲਦੀਆਂ ਰਹਿਣਗੀਆਂ। ਅੱਜ ਦੀ ਜਿਹੜੀ ਵੀਡੀਓ ਬਣਾਉਣ ਜਾ ਰਹੇ ਆ ਨਾ, ਇਹ ਤਾਜੋਕੇ ਤੋਂ ਵੀਡੀਓ ਬਣਵਾ ਰਹੇ ਆ। ਆਪਣੇ ਨਾਲ ਦਾ ਪਿੰਡ ਆ ਤਾਜੋਕੇ, ਜ਼ਿਲ੍ਹੇ ਬਰਨਾਲੇ ਦਾ ਪਿੰਡ ਆ, ਤਪਾ ਤਹਿਸੀਲ ਇਸ ਨੂੰ ਵੀ ਲੱਗਦੀ ਆ। ਤੇ ਝੋਲੀ ਦੇਖ ਲਓ, ਸਾਢੇ ਚਾਰ ਮਹੀਨਿਆਂ ਦੀ ਗੱਭਣ ਆ ਬਾਈ ਮੱਝ। ਇਹਦੇ ਥੱਲੇ ਥਣ ਪਾਸ ਕਰਾਊਗੀ। ਤੇ ਮੱਝ ਦੂਜੇ ਸੂਏ ਹਨਾ ਬਾਈ ਜੀ? ਦੂਜੇ ਸੂਏ। ਬਾਈ ਥੋੜਾ ਜਿਹਾ ਕੈਮਰੇ ਦੇ ਮੂਹਰੇ ਆਉਣ ਤੋਂ ਸੰਗਦਾ ਗਾ। ਤੇ ਦੂਜੇ ਸੂਏ ਮੱਝ ਗੱਭਣ ਆ, ਚੈੱਕ ਪਾਸ ਆ, ਬਾਈ ਦੀ ਗਾਰੰਟੀ ਆ।
ਚੈੱਕ ਪਾਸ।
ਬਾਈ ਕਹਿੰਦਾ ਵੀ ਮੇਰੀ ਸਾਢੇ ਚਾਰ ਮਹੀਨਿਆਂ ਦੀ ਗਾਰੰਟੀ ਆ। ਬਾਕੀ ਜਿਹੜਾ ਸੱਜਣ ਮਿੱਤਰ ਨੂੰ ਮੱਝ ਪਸੰਦ ਆਈ ਤਾਂ ਅਗਲੇ ਨੇ ਲੈਣੀ ਹੋਈ, ਆਪਦਾ ਡਾਕਟਰ ਨਾਲ ਲੈ ਕੇ ਆਇਓ, ਤੇ ਮੈਨੂੰ ਇੱਥੋਂ ਵੀ ਕੋਈ ਚੱਕਰ ਨਹੀਂਗਾ। ਦੇਖੋ, ਕਿਸੇ ਵੀ ਡਾਕਟਰ ਤੋਂ ਆਪਦਾ ਆਪ ਹੀ ਤਸੱਲੀ ਕਰਕੇ ਲਿਜਾ ਸਕਦਾ। ਬਾਈ ਕਹਿੰਦਾ ਆਪਾਂ ਚੈੱਕ ਕਰਾ ਕੇ ਲਿਆਏ ਆ, ਤੇ ਚਲੋ ਅਗਲੇ ਨੇ ਆਪਦੀ ਤਸੱਲੀ ਤੇ ਲੈ ਕੇ ਜਾਣੀ ਆ, ਤਸੱਲੀ ਤੇ ਲੈ ਜਾਓ। ਬਾਕੀ ਬਾਈ ਕਹਿੰਦਾ ਆਪ ਕਰਵਾਈ ਲਵੇ ਤਾਂ ਬਾਹਲਾ ਵਧੀਆ ਗਾ, ਫਿਰ ਟੈਨਸ਼ਨ ਨਹੀਂ ਰਹਿੰਦੀ, ਹਨਾ ਬਾਈ ਜੀ? ਤੇ ਮੁੱਲ ਵੀ ਇਹਦਾ ਬਾਈ ਜੀ ਕਹਿੰਦੇ ਜਾਇਜ਼ ਕਰਾਂਗੇ, ਤੇ
ਕਰਦੇ ਸਰ।
ਸੱਠ ਹਜ਼ਾਰ ਮੁੱਲ ਕਰਿਆ, ਵੀਡੀਓ ਦੇ ਵਿੱਚ ਹੀ ਮੁੱਲ ਕਰਤਾ ਬਾਈ ਨੇ। ਚੱਲ ਇਹ ਵੀ ਬਾਈ ਦੀ ਮਾਣ ਵਾਲੀ ਗੱਲ ਆ, ਬਹੁਤ ਵਧੀਆ ਗੱਲ ਆ। ਤੇ ਸੱਠ ਹਜ਼ਾਰ ਮੁੱਲ ਆ, ਸਾਢੇ ਚਾਰ ਮਹੀਨੇ ਦੀ ਗੱਭਣ ਆ। ਦੁੱਧ ਬਾਈ ਇਹਦੇ ਥਣ ਪਾਸ ਕਰਾਊਗੀ। ਦੇਖ, ਕਹਿਣ ਨੂੰ ਐਵੇਂ ਕਹਦੇ ਕਿਲੋ ਦਿੰਦੀ ਆ, ਅਗਲੇ ਕੋਲ ਦਿੰਦੀ ਸੀ, ਕੋਈ ਦੁੱਧ ਨਹੀਂ ਦਿੰਦੀ। ਥਣ ਥਣ 'ਚ ਭੂਰ ਸ਼ਰਲੇ ਦੀ ਗਾਰੰਟੀ ਆ, ਕੋਈ ਲੰਗ ਨਹੀਂ, ਕੋਈ ਖੋਟ ਛਾਂਪ ਨਹੀਂ, ਤੇ ਮੱਝ ਦੀ ਇਹ ਬਾਈ ਦੀ ਗਾਰੰਟੀ ਹੋਊਗੀ। ਜਿਹੜੇ ਸੱਜਣ ਮਿੱਤਰ ਨੂੰ ਜ਼ਰੂਰਤ ਹੋਈ, ਸਾਢੇ ਚਾਰ ਮਹੀਨਿਆਂ ਦੀ ਗੱਭਣ, ਪਿੰਡ ਤਾਜੋਕੇ, ਜ਼ਿਲ੍ਹਾ ਬਰਨਾਲਾ। ਤੇ ਆਪਣਾ ਐਡਰੈਸ ਬਾਈ?
ਆਪਣਾ ਸਟੇਡੀਅਮ ਕੋਲ ਹੀ ਰਹਿ ਗਿਆ ਜੀ।
ਸਟੇਡੀਅਮ ਕੋਲੇ। ਕੀ ਨਾਮ ਆ ਜੀ ਆਪਣਾ?
ਨਰੇਸ਼ ਕੁਮਾਰ।
ਨਰੇਸ਼ ਕੁਮਾਰ। ਸਟੇਡੀਅਮ ਦੇ ਕੋਲੇ ਤਾਜੋਕੇ, ਜਦੋਂ ਤੁਸੀਂ ਤਾਜੋਕੇ ਪਿੰਡ ਮੰਡੀ ਸਟੇਡੀਅਮ ਕੋਲੇ ਆਓਗੇ ਤੇ ਉੱਥੋਂ ਗਾਹਾਂ ਜਾ ਕੇ ਨਰੇਸ਼ ਕੁਮਾਰ ਦੀ ਦੁਕਾਨ ਆ ਤੇ ਪਰਚੂਨ ਦੀ, ਬਾਈ ਦਾ ਪਰਚੂਨ ਦਾ ਕੰਮ ਆ। ਇਹ ਤਾਂ ਵੈਸੇ ਆਪਦੇ ਘਰੇਲੂ ਮੰਨ ਕੇ ਇੱਕ ਅੱਧਾ ਪਸ਼ੂ ਲਿਆ ਕੇ ਵੇਚ ਲੈਂਦਾ। ਤੇ ਮੱਝ ਪੂਰੀ ਵਧੀਆ ਗੀ, ਕੋਈ ਖੋਟ ਛਾਂਪ ਨਹੀਂ। ਦੁਬਾਰਾ ਫੇਰਦਾ ਉਹਦਾ, ਸਾਢੇ ਚਾਰ ਮਹੀਨੇ ਦੀ ਗੱਭਣ ਤੇ ਭੂਰ ਸ਼ਰਲਾ ਕੋਈ ਨਹੀਂ। ਤੇ ਆਪਦਾ ਤਸੱਲੀ ਹੋਈ, ਜਿਹੜੇ ਸੱਜਣ ਮਿੱਤਰ ਨੂੰ ਕੋਈ ਮੱਝ ਦੀ ਚੰਗੀ ਦੀ ਜ਼ਰੂਰਤ ਹੋਈ, ਜਿਵੇਂ ਹੁਣ ਚਾਰ ਆਮ ਹੋਊਗਾ ਤੇ ਚਾਰ ਵਗੈਰਾ ਆਮ ਹੋਊਗਾ, ਤੇ ਬਹੁਤ ਵਧੀਆ ਮੱਝ ਹੈਗੀ, ਤੇ ਬਾਕੀ ਸੇਵਾ ਨਾਲ ਹੋਰ ਭਰ ਜਾਣੀ ਆ, ਤੇ ਦੁੱਧ ਦਿੰਦੀ ਨੂੰ ਹੁਣ ਖੁਰਾਕ ਦੇ ਜ਼ੋਰ ਪੈਣਾ ਗਾ। ਬਾਕੀ ਜਿਹੜੇ ਸੱਜਣ, ਨੰਬਰ ਬੋਲ ਦਿਓ ਇੱਕ ਬਾਈ ਜੀ ਤੁਹਾਡਾ।
ਪੰਝੱਤਰ ਅੱਠ ਨੱਬੇ ਜੀ।
ਪੰਝੱਤਰ ਅੱਠ ਨੱਬੇ ਚੌਂਹਠ ਪੰਜ ਉਨੱਤੀ ਬਾਈ ਦਾ ਨੰਬਰ, ਨਰੇਸ਼ ਕੁਮਾਰ ਬਾਈ ਦਾ ਨਾਮ ਆ, ਪਿੰਡ ਤਾਜੋਕੇ।
ਚੌਂਹਠ ਪੰਜ ਉਨੱਤੀ।
ਧੰਨਵਾਦ ਜੀ। ਇਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਫੋਲੋ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ।